ਜਦੋਂ ਸਟੂਡੈਂਟ ਤੇ ਲਾਠੀਆਂ ਬਰਸਾਉਣੀ ਹੁੰਦੀ ਹੈ ਤਾਂ ਪੁਲਿਸ ਹੁੰਦੀ ਹੈ, ਸਿਕਿਉਰਿਟੀ ਵੀ ਹੁੰਦੀ ਹੈ, ਪਰ ਜੋ ਸੇਫਟੀ ਹੁੰਦੀ ਹੈ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸੇਫਟੀ ਵੱਲੋਂ ਤੁਹਾਡੀ ਸਿਕਿਉਰਿਟੀ ਕਿੱਥੇ ਹੁੰਦੀ ਹੈ?
ਪੁਲਿਸ ਨੇ ਕੁਝ ਨਹੀਂ ਕੀਤਾ ਜੋ ਕਰਨਾ ਬਣਦਾ ਸੀ।
ਹੁਣੇ ਵੀ ਇੰਨੇ ਪੁਲਿਸ ਕਰਮੀ ਇੱਥੇ ਬੈਠੇ ਨੇ, ਪਰ ਜਦੋਂ ਸਿਕਿਉਰਿਟੀ ਸੇਫਟੀ ਦੀ ਬਾਤ ਆਉਂਦੀ ਹੈ ਤਾਂ ਕਿੱਥੇ ਹੁੰਦੇ ਇਹਨਾਂ ਦੀ ਪੁਲਿਸ? ਉਹ ਮੁੰਡਾ ਉੱਥੇ ਤੀਹ ਮਿੰਟ ਤੱਕ ਤੜਪ ਰਿਹਾ ਸੀ, ਕਿੱਥੇ ਸੀ ਇਹ?
ਜਿਹੜਾ ਵਿਦਿਆਰਥੀ ਸੀ ਉਸ ਦੀ ਉਮਰ ਕਿੰਨੀ ਸੀ ਤੇ ਉਹ ਜਦੋਂ ਤੜਫ ਰਿਹਾ ਸੀ, ਤੁਸੀਂ ਦੱਸਿਆ ਕਿ ਉਦੋਂ ਕੀ ਕੀ ਸੀ, ਕਿੰਨੇ ਸਟੂਡੈਂਟ ਨੇ ਜਾ ਕੇ ਚੱਕਿਆ ਉਸ ਮੁੰਡੇ ਨੂੰ ਫਿਰ ਵਿਦਿਆਰਥੀ?
ਤੇ ਉਹ ਉੱਨੀ ਅਠਾਰਾਂ ਉੱਨੀ ਸਾਲਾਂ ਦਾ ਹੈ, ਸੈਕਿੰਡ ਈਅਰ ਬੀਟੈਕ ਦਾ ਸਟੂਡੈਂਟ ਹੈ ਉਹ। ਉੱਥੇ ਅਸੀਂ ਵੀਡੀਓ 'ਚ ਦੇਖਿਆ ਕਿ ਉਸ ਮੁੰਡੇ ਨੂੰ ਭੱਗ ਰਹੇ ਨੇ ਤਾਂ ਗਾਣੇ ਪਿੱਛੋਂ ਵੱਜ ਰਹੇ, ਮਤਲਬ ਇਹਨਾਂ ਇਹੀ ਮਤਲਬ ਹੈ ਕਿ ਫੈਸਟ ਚੱਲ ਰਿਹਾ ਸੀ ਉੱਥੇ, ਬੱਚੇ ਸੀ ਉੱਥੇ, ਬਟ ਕਿਸੇ ਨੇ ਵੀ ਉਹਨੂੰ ਆ ਕੇ ਬਚਾਇਆ ਨਹੀਂ। ਤਾਂ ਉਦੋਂ ਸਟੇਜ ਤੇ ਪੁਲਿਸ ਖੜੀ ਹੋ ਸਕਦੀ ਹੈ, ਪਰ ਉਸ ਮੁੰਡੇ ਨੂੰ ਨਹੀਂ ਬਚਾਇਆ ਗਿਆ ਇਹਨਾਂ ਤੋਂ। ਇਹ
ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੁੰਦੀ ਆ ਵਿਦਿਆਰਥੀਆਂ ਦੀ, ਭਰੋਸਾ ਕੀ ਦਿੱਤਾ ਗਿਆ, ਕੀ ਕਹਿੰਦੇ ਆ ਅਧਿਕਾਰੀ ਚੰਡੀਗੜ੍ਹ?
ਸਾਰੀਆਂ ਹੀ ਗੋਲ-ਮੋਲ ਗੱਲਾਂ। ਉੱਥੇ ਜਾ ਕੇ ਜਦੋਂ ਬੈਠਦੇ ਆ ਤਾਂ ਉਹ ਗੱਲ ਇਹ ਸ਼ੁਰੂ ਕਰਦੇ ਆ ਵੀ ਪ੍ਰੋਗਰਾਮ ਕਰਾ ਲਿਆ, ਮਾੜਾ ਹੋਇਆ। ਉੱਥੇ ਮੁੰਡੇ ਦਾ ਕਤਲ ਹੋ ਰਿਹਾ, ਉੱਥੇ ਕੁਝ ਨਹੀਂ ਹੋ ਰਿਹਾ, ਪੁਲਿਸ ਪਤਾ ਨਹੀਂ ਕਿੱਥੇ ਹੈ, ਗਾਇਬ ਆ ਪੁਲਿਸ। ਉਹ ਕਹਿੰਦੇ ਸਾਡਾ ਅਧਿਕਾਰ ਖੇਤਰ ਨਹੀਂ। ਅਧਿਕਾਰ ਖੇਤਰਾਂ ਦੇ ਜਦੋਂ ਤੋਂ ਰੋਬ ਜਮਾਉਣਾ, ਜਦੋਂ ਤੱਕ ਕਿਸੇ ਲੋਕਾਂ ਨੂੰ ਦੱਬਣਾ, ਸਟੂਡੈਂਟਾਂ ਦੇ ਰਾਈਟ ਦੱਬਣੇ ਆ, ਉਹ ਤਾਂ ਉਹ ਉਹਨਾਂ ਦੇ ਅਧਿਕਾਰ ਖੇਤਰ 'ਚ ਆ, ਪਰ ਜਦੋਂ ਕਾਤਲਾਂ ਨੂੰ ਫੜਨਾ, ਕਿਸੇ ਕਤਲ ਨੂੰ ਰੋਕਣਾ, ਉਹ ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੋ ਜਾਂਦਾ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਟੂਸੀ ਦੇ ਉੱਤੇ, ਇਸ ਸਥਾਨ ਦੇ ਉੱਤੇ ਇੱਕ ਧਰਨਾ ਚੱਲ ਰਿਹਾ ਹੈ। ਧਰਨਾ ਕਿਸ ਦੇ ਲਈ ਹੈ? ਇੱਕ ਵਿਦਿਆਰਥੀ ਦੇ ਇਨਸਾਫ ਲਈ, ਜਿਸ ਦਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਕਤਲ ਹੋ ਜਾਂਦਾ ਹੈ। ਦਰਅਸਲ ਪਰਸੋਂ ਰਾਤ ਇੱਕ ਸਮਾਗਮ ਸੀ ਹਰਿਆਣੇ ਦੇ ਕਲਾਕਾਰ ਦਾ, ਜਿਸ ਤੋਂ ਬਾਅਦ ਉੱਥੇ ਲੜਾਈ ਝਗੜਾ ਹੁੰਦਾ ਹੈ ਤੇ ਕੁਝ ਅਣਪਛਾਤੇ ਲੋਕਾਂ ਨੂੰ ਜਿਹੜੇ ਕਿ ਕਤਲ ਕਰਕੇ ਫਰਾਰ ਵੀ ਹੋ ਗਏ, ਤੇ ਯੂਨੀਵਰਸਿਟੀ ਪ੍ਰਸ਼ਾਸਨ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਹਾਲੇ ਤੱਕ ਕਾਮਯਾਬ ਨਹੀਂ ਹੋ ਸਕਿਆ ਉਹਨਾਂ ਨੂੰ ਕਾਤਲਾਂ ਨੂੰ ਫੜਨ ਲਈ। ਇਸੇ ਕਰਕੇ ਵਿਦਿਆਰਥੀ ਜਥੇਬੰਦੀਆਂ ਵੱਖੋ ਵੱਖਰੀਆਂ ਰੋਹ ਦੇ ਵਿੱਚ ਨੇ ਔਰ ਇਹ ਉਹ ਵਿਦਿਆਰਥੀ ਨੇ ਜਿਹੜੇ ਲੀਡ ਕਰ ਰਹੇ ਨੇ ਉਸ ਧਰਨੇ ਨੂੰ ਕਿ ਉਸ ਵਿਦਿਆਰਥੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਾਲ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਬਾਈ ਜੀ ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ ਹਾਂ, ਵੈਸੇ ਇਸ ਘਟਨਾ ਬਾਰੇ ਤੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਹੋਇਆ ਕੀ, ਪਰ ਹੋਣ ਤੋਂ ਬਾਅਦ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਕਿੱਥੇ ਕਿਉਂ ਨਹੀਂ ਹੋ ਰਹੀ, ਤੇ ਅੜਿੱਕਾ ਕਿੱਥੇ ਹੈ?
ਇਹ ਹੁਣ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦੱਸ ਸਕਦਾ ਜਾਂ ਪੰਜਾਬ ਦੀ ਜਾਂ ਚੰਡੀਗੜ੍ਹ ਦੀ ਜਿਹੜੀ ਪੁਲਿਸ ਆ ਉਹ ਦੱਸ ਸਕਦੀ, ਕਿਉਂਕਿ ਉਦੋਂ ਤੋਂ ਜਦੋਂ ਤੋਂ ਇਹ ਘਟਨਾ ਵਾਪਰੀ ਹੈ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਹਲੇ ਤੱਕ ਵੀ ਕੋਈ, ਇਹਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਅਸੀਂ ਪਛਾਣ ਕਰ ਲਈ ਹੈ, ਬਟ ਹਲੇ ਤੱਕ ਕੋਈ ਨਹੀਂ ਆਇਆ ਕਿ ਕਿਹੜੇ ਬੰਦੇ ਸੀਗੇ, ਜਾਂ ਹਲੇ ਤੱਕ ਕੋਈ ਬੰਦਾ ਇਹਨਾਂ ਦਾ ਹਲੇ ਤੱਕ ਫੜਿਆ ਨਹੀਂ ਗਿਆ। ਸਿਰਫ ਅੱਜ ਪੰਜਾਬ ਯੂਨੀਵਰਸਿਟੀ ਅੰਦਰ ਪੁਲਿਸ ਦੀ ਕਾਰਵਾਈ ਇੰਨੀ ਆ ਕਿ ਪੰਜਾਬ ਯੂਨੀਵਰਸਿਟੀ ਨੂੰ ਉਹਨਾਂ ਨੇ ਪੰਜਾਬ ਪੁਲਿਸ ਦੀ ਛਾਉਣੀ ਬਣਾਤਾ ਆ। ਉਸ ਤੋਂ ਇਲਾਵਾ ਜਿਨ੍ਹਾਂ ਨੂੰ ਫੜਨਾ ਚਾਹੀਦਾ ਸੀਗਾ ਉੱਥੇ ਜਾ ਨਹੀਂ ਰਹੇ। ਉਹਦੇ ਵਿੱਚ ਇਹ ਫੇਲ ਆ, ਐਡਮਿਨਿਸਟ੍ਰੇਸ਼ਨ ਵੀ ਫੇਲ ਹੈ ਤੇ ਪੁਲਿਸ ਵੀ ਫੇਲ ਆ।
ਯੂਨੀਵਰਸਿਟੀਆਂ ਦੇ ਵਿੱਚ ਸਮਾਗਮ ਇਹ ਕੋਈ ਪਹਿਲਾਂ ਤਾਂ ਹੋਇਆ ਨਹੀਂ, ਪਹਿਲਾਂ ਵੀ ਹੁੰਦੇ ਰਹਿੰਦੇ। ਹਾਲਾਂਕਿ ਪਿਛਲੇ ਦਿਨਾਂ 'ਚ ਅਸੀਂ ਵੇਖਿਆ ਨਾਮੀ ਕਲਾਕਾਰਾਂ ਦੇ ਪ੍ਰੋਗਰਾਮ ਰੱਦ ਵੀ ਹੋਏ ਇਸੇ ਕਰਕੇ ਕਿ ਭੀੜ ਭੜੱਕੇ 'ਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਰ ਜਦੋਂ ਇਹ ਘਟਨਾ ਹੁੰਦੀ ਹੈ ਉੱਥੇ ਇਹ ਜੀ ਕਿਹੜੀ ਗੱਲ ਸੀ, ਮਜਬੂਰੀ ਸੀ ਪ੍ਰਸ਼ਾਸਨ ਕੋਲ, ਕੀ ਨਜ਼ਰ ਆਉਂਦਾ ਹੈ ਕਿ ਉਹ ਪ੍ਰੋਗਰਾਮ ਰੱਦ ਨਹੀਂ ਕੀਤਾ ਗਿਆ?
ਇਹ ਕਿਉਂਕਿ ਜਿਹੜਾ ਇਹ ਕਿਹਾ ਪ੍ਰੋਗਰਾਮ ਇਹ ਸੀਗਾ, ਇਹ ਏਬੀਵੀਪੀ ਵੱਲੋਂ ਇਲੈਕਟਿਡ ਮੈਂਬਰ ਸੀਗਾ, ਜੁਆਇੰਟ ਸੈਕਟਰੀ ਤੇ ਜਿੱਤਿਆ ਹੋਇਆ ਜਸਵਿੰਦਰ ਰਾਣਾ, ਇਹ ਉਹਨਾਂ ਦਾ ਪ੍ਰੋਗਰਾਮ ਸੀਗਾ। ਇਹਦੇ ਵਿੱਚ ਬੀਜੇਪੀ ਦੇ ਮਿਨਿਸਟਰ ਵੀ ਆ ਰਹੇ ਸੀਗੇ, ਤੇ ਹੁਣ ਉਹ ਕਿਹਨੂੰ ਕਹਿੰਦੇ ਕੈਂਸਲ ਕਰ ਦਿੱਤਾ, ਜਦੋਂ ਉਹਨਾਂ ਨੇ ਪਾਰਟੀ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਸਾਡੀ ਪਾਰਟੀ ਤੋਂ ਬਾਹਰ ਸੀਗਾ। ਲੇਕਿਨ ਜਿੱਥੇ ਬੀਜੇਪੀ ਦੇ ਆਪਣੇ ਮਿਨਿਸਟਰ ਆ ਕੇ ਬੈਠੇ ਹੋਣ, ਉੱਥੇ ਉਹਨਾਂ ਦੀ ਮੌਜੂਦਗੀ ਵਿੱਚ ਇੱਦਾਂ ਦੀ ਘਟਨਾ ਵਾਪਰੀ ਹੈ। ਤਾਂ ਹੁਣ ਤੁਸੀਂ ਪ੍ਰਸ਼ਾਸਨ ਦੀ ਕਹਿ ਲਓ ਜਾਂ ਪੋਲੀਟੀਕਲ ਫੇਲੀਅਰ ਕਹਿ ਲਓ, ਜੋ ਮਰਜ਼ੀ ਇਹਨਾਂ ਨੂੰ ਮੰਨ ਸਕਦੇ ਆ, ਬਟ ਜਿਹੜਾ ਇਨਸਾਫ ਮਿਲਣਾ ਚਾਹੀਦਾ ਸੀਗਾ ਉਹ ਹਲੇ ਤੱਕ ਇਹ ਡਿਲੇ ਕਰੀ ਜਾ ਰਹੇ ਲਗਾਤਾਰ ਦੋ ਤਿੰਨ ਦਿਨਾਂ ਤੋਂ।
ਜੀ, ਜਿਵੇਂ ਇਹਨਾਂ ਨੇ ਦੱਸਿਆ ਮੈਡਮ, ਤੁਸੀਂ ਤੁਹਾਨੂੰ ਵੀ ਅਸੀਂ ਵੇਖਿਆ ਕਿ ਉਸ ਜਦੋਂ ਪੁਲਿਸ ਬਹੁਤ ਵੱਡੀ ਗਿਣਤੀ 'ਚ ਆ ਰਹੀ ਹੈ, ਤੁਸੀਂ ਲੀਡ ਕਰ ਰਹੇ ਹੋ, ਉੱਥੇ ਖਹਿਬੜਬਾਜੀ ਬੜੀ ਹੋ ਰਹੀ ਵਿਦਿਆਰਥੀਆਂ ਦੀ। ਇਸ ਘਟਨਾ ਤੋਂ ਬਾਅਦ ਹੁਣ ਤੱਕ ਲੀਡ ਕਰਨ ਤੇ ਤੱਕ ਜਿਵੇਂ ਇਹਨਾਂ ਨੇ ਦੱਸਿਆ ਕਿ ਪੁਲਿਸ ਨੇ ਕੁਝ ਨਹੀਂ ਕੀਤਾ ਜੋ ਕਰਨਾ ਬਣਦਾ ਸੀ, ਤੁਸੀਂ ਕੀ ਕੀ ਅੱਖੀ ਵੇਖਿਆ ਜਦੋਂ ਪੁਲਿਸ ਆਉਂਦੀ ਹੈ, ਹੱਲਾ ਬੋਲਦੀ ਹੈ?
ਤਾਂ ਅਸੀਂ ਇਹੀ ਵੇਖਿਆ ਕਿ ਜਦੋਂ ਪੰਜਾਬ ਯੂਨੀਵਰਸਿਟੀ ਕੈਂਪਸ 'ਚ ਪੁਲਿਸ ਬਿਠਾਣੀ ਹੁੰਦੀ ਹੈ ਤਾਂ ਇਹ ਇੱਥੇ ਤੁਸੀਂ ਦੇਖ ਸਕਦੇ ਹੋ ਅਬ ਹੁਣੇ ਵੀ ਇੰਨੇ ਪੁਲਿਸ ਕਰਮੀ ਇੱਥੇ ਬੈਠੇ ਨੇ, ਪਰ ਜਦੋਂ ਸਿਕਿਉਰਿਟੀ ਸੇਫਟੀ ਦੀ ਬਾਤ ਆਉਂਦੀ ਹੈ ਤਾਂ ਕਿੱਥੇ ਹੁੰਦੇ ਇਹਨਾਂ ਦੀ ਪੁਲਿਸ?
ਜੀ ਹਾਂਜੀ ਜੀ
ਉਹ ਮੁੰਡਾ ਉੱਥੇ ਤੀਹ ਮਿੰਟ ਤੱਕ ਤੜਪ ਰਿਹਾ ਸੀ, ਕਿੱਥੇ ਸੀ ਇਹ?
ਜੀ ਹੂੰ
ਜਦੋਂ ਸਟੂਡੈਂਟ ਤੇ ਲਾਠੀਆਂ ਬਰਸਾਉਣੀ ਹੁੰਦੀ ਹੈ ਤਾਂ ਪੁਲਿਸ ਹੁੰਦੀ ਹੈ, ਸਿਕਿਉਰਿਟੀ ਵੀ ਹੁੰਦੀ ਹੈ, ਪਰ ਜਦੋਂ ਸੇਫਟੀ ਹੁੰਦੀ ਹੈ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸੇਫਟੀ ਵੱਲੋਂ ਤੁਹਾਡੀ ਸਿਕਿਉਰਿਟੀ ਕਿੱਥੇ ਹੁੰਦੀ ਹੈ?
ਹੂੰ
ਸਾਡਾ ਇਹੀ ਸਵਾਲ ਹੈ ਕਿ ਹਜੇ ਤੱਕ ਉਸ ਉਹਨਾਂ ਦੇ ਕ੍ਰਿਮੀਨਲ ਨੂੰ ਨਹੀਂ ਫਕ- ਫੜਿਆ ਗਿਆ ਹੈ ਤੇ ਨਾ ਹੀ ਕੋਈ ਇਹਨਾਂ ਨੇ ਕੋਈ ਸਟੇਟਮੈਂਟ ਜਾਰੀ ਕੀਤੀ ਹੈ।
ਹੂੰ
ਤਾਂ ਇਹ ਫੇਲੀਅਰ ਐਡਮਿਨਿਸਟ੍ਰੇਸ਼ਨ ਦਾ ਹੈ, ਚੰਡੀਗੜ੍ਹ ਪੁਲਿਸ ਦਾ ਹੈ ਤੇ ਅਥਾਰਟੀ ਦਾ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਜ ਜੇ ਇਨਸਾਫ ਨਹੀਂ ਮਿਲਿਆ ਤਾਂ ਇੱਕ ਇੱਕ ਯੂਨੀਵਰਸਿਟੀ ਦਾ ਬੱਚਾ ਹੈ, ਉਹ ਸੇਫ ਨਹੀਂ ਹੈਗਾ, ਤਾਂ ਸਾਨੂੰ ਉਸ ਮੁੰਡੇ ਲਈ ਇਨਸਾਫ ਚਾਹੀਦਾ ਹੈ। ਅਸੀਂ ਜਦੋਂ ਉਹ ਇਸ ਪ੍ਰੋਟੈਸਟ ਨੂੰ ਉਦੋਂ ਤੱਕ ਲੀਡ ਕਰਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ।
ਯੂਨੀਵਰਸਿਟੀਆਂ ਦਾ ਸੁਭਾਵਿਕ ਜਿਹੀ ਗੱਲ ਹੈ ਕਿ ਰਿਸਰਚ ਸੈਂਟਰ ਹੁੰਦੇ ਨੇ, ਉੱਥੇ ਖੋਜਾਂ ਹੁੰਦੀਆਂ ਨੇ, ਕਿਵੇਂ ਲੋਕਾਂ ਨੂੰ ਸੁਰੱਖਿਆ ਰੱਖਣਾ, ਇਸ ਤਰ੍ਹਾਂ ਦੀਆਂ ਗੱਲਾਂ ਵੀ ਯੂਨੀਵਰਸਿਟੀਆਂ 'ਚ ਵਿਚਾਰ ਗੋਸ਼ਟੀਆਂ ਹੁੰਦੀਆਂ। ਪਰ ਯੂਨੀਵਰਸਿਟੀਆਂ ਦੇ ਕੈਂਪਸ ਅੰਦਰ ਕਤਲ ਹੋ ਜਾਣਾ ਇਹ ਤੇ ਬੜੀ ਵੱਡੀ ਘਟਨਾ ਸੀ। ਇਹਦਾ ਮਤਲਬ ਕਿ ਪੁਲਿਸ ਪ੍ਰਸ਼ਾਸਨ ਦਾ ਪਹਿਲਾਂ ਵੀ ਕਿਤੇ ਨਾ ਕਿਤੇ ਅਣਗਹਿਲੀ ਰਹਿੰਦੀ ਹੈ ਕਿ ਹੌਸਲੇ ਬੁਲੰਦ ਹੋ ਗਏ ਮਾੜੇ ਅਨਸਰਾਂ ਦੇ ਕਿ ਯੂਨੀਵਰਸਿਟੀ ਦੀ ਵੀ ਪਰਵਾਹ ਨਹੀਂ ਕੀਤੀ।
ਹਾਂ, ਤੁਸੀਂ ਸਹੀ ਕਹਿ ਰਹੇ ਹੋ ਕਿ ਇਹ ਪਹਿਲੀ ਘਟਨਾ ਨਹੀਂ ਹੈ। ਜਦੋਂ ਆਪਾਂ ਹੋਲੀ ਤੇ ਇਹਨਾਂ ਨੇ ਪੀਯੂਐਸਐਸਸੀ ਪ੍ਰੈਜ਼ੀਡੈਂਟ ਨੇ ਇੱਥੇ ਹੋਲੀ ਦਾ ਬਹੁਤ ਵੱਡਾ ਫੈਸਟ ਕਰਾਇਆ ਸੀ, ਉਦੋਂ ਵੀ ਕੁੜੀਆਂ ਨਾਲ ਈਵ ਟੀਜ਼ਿੰਗ ਹੋਈ ਸੀ, ਮੋਲੈਸਟੇਸ਼ਨ ਹੋਈ ਸੀ, ਉਦੋਂ ਵੀ ਇਹ ਚੁੱਪ ਸੀ।
ਹਾਂ ਜੀ
ਇਹ ਉਦੋਂ ਹੀ ਨਤੀਜਾ ਹੈ ਕਿ ਤੁਸੀਂ ਉਦੋਂ ਵੀ ਚੁੱਪ ਰਹੇ। ਫਿਰ ਅਰਜਨ ਢਿੱਲੋਂ ਦਾ ਪ੍ਰੋਗਰਾਮ ਇੱਥੇ ਹੋਇਆ, ਉਹਦੇ ਵਿੱਚ ਕਮ ਸੇ ਕਮ ਪੰਦਰਾਂ ਸੋਲਾਂ ਹਜ਼ਾਰ ਬੱਚੇ ਇੱਥੇ ਆ ਗਏ ਸੀ।
ਜੀ
ਉਹ ਐਡਮਿਨਿਸਟ੍ਰੇਸ਼ਨ ਨੂੰ ਹੀ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡੀ ਪਰਮਿਸ਼ਨ ਬਿਨਾਂ ਇੰਨਾ ਆਊਟਸਾਈਡਰ ਇੱਥੇ ਕਿਵੇਂ ਆ ਗਿਆ, ਕੁੜੀਆਂ ਨਾਲ ਕਿਵੇਂ ਈਵ ਟੀਜ਼ਿੰਗ ਹੋ ਗਈ, ਕਿਵੇਂ ਧੱਕਾ ਮੁੱਕੀ ਸ਼ਰੇਆਮ ਹੋ ਰਿਹਾ। ਤਾਂ ਅਸੀਂ ਇਹੀ ਕਹਿ ਰਹੇ ਹਾਂ ਕਿ ਕੰਪਲੀਟਲੀ ਫੇਲ ਫੇਲੀਅਰ ਹੈ। ਔਰ ਤੁਸੀਂ ਕਹਿ ਰਹੇ ਹੋ ਕਿ ਆਪਾਂ ਵੇਖਦੇ ਹਾਂ ਜਿਹੜੀ ਹੋਰ ਯੂਨੀਵਰਸਿਟੀ ਹੈ ਉਹਨਾਂ 'ਚ ਪ੍ਰੋਗਰਾਮ ਯੂਨੀਵਰਸਿਟੀ ਬਣੀ ਹੋਈ ਹੈ, ਪੰਜਾਬ ਯੂਨੀਵਰਸਿਟੀ, ਇੱਥੇ ਕੋਈ ਅਕੈਡਮਿਕ ਕਲਚਰਲ ਜਾਂ ਇਵੈਂਟ ਨਹੀਂ ਹੁੰਦੇ ਹੈ।
ਜੀ ਹੂੰ
ਇਹ ਕਿਹੋ ਜਿਹੀ ਯੂਨੀਵਰਸਿਟੀ ਹੈ ਜੋ ਅਕੈਡਮਿਕ ਪ੍ਰਮੋਟ नहीं कर रहे, सिर्फ फन कल्चर। आप देखोगे स्टूसी पे हर रोज़ डी जे लग रहा है।
ਹਾਂ
क्यों यूनिवर्सिटी ऐसे कल्चर को प्रमोट कर रही है? क्यों नहीं एकेडमिक यहाँ पे लाया जा रहा है? क्या अथॉरिटी इतनी कैपेबल नहीं है कि जो बिल, जो फंड स्टार नाइट के लिए दिया जा सकता है वो लैब इक्विपमेंट्स के लिए क्यों नहीं दिया जा रहा है, रिसर्च के लिए क्यों नहीं यूज़ किया जा रहा है?
ਹੂੰ
हम भी यूनिवर्सिटी को यही कहना चाहते हैं, इसको प्रोग्राम यूनिवर्सिटी ना बनाओ, इसे एक एकेडमिक यूनिवर्सिटी बनाओ।
ਜੀ, ਜਦੋਂ ਉਸ ਦਿਨ ਘਟਨਾ ਵਾਪਰਦੀ, ਜਿਹੜਾ ਵਿਦਿਆਰਥੀ ਸੀ ਉਸ ਦੀ ਉਮਰ ਕਿੰਨੀ ਸੀ ਤੇ ਉਹ ਜਦੋਂ ਤੜਫ ਰਿਹਾ ਸੀ, ਤੁਸੀਂ ਦੱਸਿਆ ਕਿ ਉਦੋਂ ਕੀ ਕੀ ਸੀ, ਕਿੰਨੇ ਸਟੂਡੈਂਟ ਨੇ ਜਾ ਕੇ ਚੱਕਿਆ ਉਸ ਮੁੰਡੇ ਨੂੰ ਫਿਰ ਵਿਦਿਆਰਥੀ ਨੂੰ?
ਤਾਂ ਜਿਵੇਂ ਅਸੀਂ ਵੀ ਵੀਡੀਓ ਵੇਖੀ ਹੈ ਤਾਂ ਜੋ ਮੁੰਡਾ ਸੀ ਉਹ ਉੱਨੀ ਅਠਾਰਾਂ ਉੱਨੀ ਸਾਲਾਂ ਦਾ ਹੈ, ਸੈਕਿੰਡ ਈਅਰ ਬੀਟੈਕ ਦਾ ਸਟੂਡੈਂਟ ਹੈ ਉਹ।
ਜੀ ਜੀ।
ਉੱਥੇ ਅਸੀਂ ਵੀਡੀਓ 'ਚ ਦੇਖਿਆ ਕਿ ਉਸ ਮੁੰਡੇ ਨੂੰ ਭੱਗ ਰਹੇ ਨੇ ਤਾਂ ਗਾਣੇ ਪਿੱਛੋਂ ਵੱਜ ਰਹੇ, ਮਤਲਬ ਇਹਨਾਂ ਇਹੀ ਮਤਲਬ ਹੈ ਕਿ ਫੈਸਟ ਚੱਲ ਰਿਹਾ ਸੀ ਉੱਥੇ, ਬੱਚੇ ਸੀ ਉੱਥੇ, ਬਟ ਕਿਸੇ ਨੇ ਵੀ ਉਹਨੂੰ ਆ ਕੇ ਬਚਾਇਆ ਨਹੀਂ। ਜਦੋਂ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੁੱਛਿਆ ਸੀ ਤਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਉਦੋਂ ਇਹ ਆਨਸਰ ਦਿੱਤਾ ਸੀ ਕਿ ਉਹ ਸਾਡੇ ਉਸਦੇ ਵਿੱਚ ਨਹੀਂ ਆਉਂਦਾ, ਸਾਡੇ ਏਰੀਆ 'ਚ ਨਹੀਂ, ਅਧਿਕਾਰ, ਹਾਂ, ਉਹ ਉਧਰ ਨਹੀਂ ਆਉਂਦਾ।
ਜੀ। ਅਧਿਕਾਰ ਖੇਤਰ।
ਤਾਂ ਅਸੀਂ ਯੂਨੀਵਰਸਿਟੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇ ਕੋਈ ਮੁੰਡਾ ਇੱਥੇ ਆ ਕੇ ਕੁਝ ਹੋ ਜਾਂਦਾ, ਆਊਟਸਾਈਡਰ ਆਊਟਸਾਈਡਰ ਨੇ ਉਹਨੂੰ ਚੱਕੂ ਮਾਰਿਆ, ਤਾਂ ਕੀ ਉਹ ਤੜਫਦਾ ਰਹੇਗਾ?
ਹਾਂਜੀ ਹਾਂਜੀ
ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਊਗਾ ਤਾਂ ਤੁਸੀਂ ਉਹਨੂੰ ਬਚਾਓਗੇ ਹੀ ਨਹੀਂ।
ਹੂੰ
ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੁਆਇੰਟ ਸੈਕਟਰੀ ਉਦੋਂ ਕਿੱਥੇ ਸੀ ਜਦੋਂ ਇਹ ਹੋ ਰਿਹਾ ਸੀ? ਉਹ ਸਟੇਜ ਤੇ ਪੁਲਿਸ ਖੜੀ ਹੈ, ਤਾਂ ਉਦੋਂ ਸਟੇਜ ਤੇ ਪੁਲਿਸ ਖੜੀ ਹੋ ਸਕਦੀ ਹੈ, ਪਰ ਉਸ ਮੁੰਡੇ ਨੂੰ ਨਹੀਂ ਬਚਾਇਆ ਗਿਆ ਇਹਨਾਂ ਤੋਂ।
ਹੂੰ
ਇਹ ਸਾਡਾ ਇਹੀ ਸਵਾਲ ਇਹਨਾਂ ਤੋਂ ਹੈ।
ਜੀ। ਇਹਨਾਂ ਸਵਾਲਾਂ ਦਾ ਜਵਾਬ ਲੈਣ ਲਈ ਅੱਜ ਵੀ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਮੀਟਿੰਗ ਹੁੰਦੀ ਆ ਵਿਦਿਆਰਥੀਆਂ ਦੀ, ਭਰੋਸਾ ਕੀ ਦਿੱਤਾ ਗਿਆ, ਕੀ ਕਹਿੰਦੇ ਆ ਅਧਿਕਾਰੀ ਚੰਡੀਗੜ੍ਹ ਪੁਲਿਸ ਦੇ?
ਬਈ ਸਾਰੀਆਂ ਹੀ ਗੋਲ-ਮੋਲ ਗੱਲਾਂ, ਉੱਥੇ ਜਾ ਕੇ ਜਦੋਂ ਬੈਠਦੇ ਆ ਤਾਂ ਉਹ ਗੱਲ ਇਹ ਸ਼ੁਰੂ ਕਰਦੇ ਆ ਵੀ ਪ੍ਰੋਗਰਾਮ ਕਰਾ ਲਿਆ, ਮਾੜਾ ਹੋਇਆ, ਤੇ ਅੱਗੇ ਤੋਂ ਇਹ ਕਿਵੇਂ ਨਾ ਹੋਵੇ, ਇਹ ਤੇ ਆਪਾਂ ਗੱਲ ਕਰ ਲਈਏ ਵੀ ਫੈਸਟ ਕਿੰਨੇ ਕੁ ਇਕੱਠ ਵਾਲਾ ਹੋਣਾ ਚਾਹੀਦਾ, ਉੱਥੇ ਜ਼ਿੰਮੇਵਾਰੀ ਕਿਹਦੀ ਹੋਣੀ ਚਾਹੀਦੀ, ਕਿਹਦੀ ਦੀ ਨਹੀਂ।
ਹਾਂ, ਅੱਛਾ, ਹਾਂ,
ਇਹ ਗੱਲਾਂ ਠੀਕ ਆ ਵੀ ਅੱਗੇ ਨੂੰ ਪ੍ਰੋਗਰਾਮ ਇਹੋ ਜਿਹੇ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ।
ਹੂੰ
ਇਹ ਸਵਾਲ ਸਾਡੇ ਲਈ ਅੱਜ ਵਿਚਾਰ ਦੇ ਵਿਸ਼ੇ ਹੈਗੇ ਆ, ਚਾਹੇ ਜਥੇਬੰਦੀਆਂ 'ਚ, ਸਟੂਡੈਂਟਾਂ 'ਚ ਵੀ ਵਿਚਾਰ ਗੋਸ਼ਟੀ ਹੋਣੀ ਚਾਹੀਦੀ ਆ, ਅਥਾਰਟੀਆਂ ਨਾਲ ਵੀ ਹੋਣੀ ਚਾਹੀਦੀ ਆ।
ਹੂੰ ਜੀ ਜੀ ਹਾਂ ਹੂੰ
ਪਰ ਜੋ ਹੋ ਗਿਆ ਪਹਿਲਾਂ ਸਾਨੂੰ ਉਹਦਾ ਤਾਂ ਇਨਸਾਫ ਦਿਓ। ਜਦੋਂ ਸਾਨੂੰ ਪਿਛਲੇ ਦਾ ਕੋਈ ਇਨਸਾਫ ਮਿਲੂਗਾ ਤਾਂ ਹੀ ਸਾਨੂੰ ਕੋਈ ਗਰੰਟੀ ਆਣਾ ਵੀ ਅੱਗੇ ਤੋਂ ਹੀ ਕੁਝ ਰੋਕਿਆ ਜਾ ਸਕਦਾ।
ਇੱਕ ਤਾਂ ਚੰਡੀਗੜ੍ਹ ਸ਼ਹਿਰ ਜਿਹਨੂੰ ਐ ਮੰਨਿਆ ਜਾਂਦਾ ਕਿ ਪ੍ਰਸ਼ਾਸਨ ਦੀ ਤੂਤੀ ਬੋਲਦੀ ਹੈ ਤੇ ਇੱਥੇ ਬੋਲਦੀ ਹੈ, ਪੱਤਾ ਨਹੀਂ ਹਿਲਦਾ ਪ੍ਰਸ਼ਾਸਨ ਬਿਨਾਂ, ਔਰ ਤੋਂ ਕੈਂਪਸ ਦੇ ਅੰਦਰ ਕਤਲ, ਫਿਰ ਵੀ ਕਾਤਲ ਫੜੇ ਨਹੀਂ ਗਏ, ਸਵਾਲ ਕੀਤਾ ਤੁਸੀਂ?
ਬਿਲਕੁਲ ਵੀ ਅਸੀਂ ਕਰੇ ਸਵਾਲ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚੰਡੀਗੜ੍ਹ ਸ਼ਹਿਰ 'ਚ ਦਾਅਵਾ ਕਰਦੀ ਚੰਡੀਗੜ੍ਹ ਪੁਲਿਸ ਕਿ ਸਾਡੇ ਤੋਂ ਪੁੱਛੇ ਬਿਨਾਂ ਇੱਥੇ ਪੱਤਾ ਨਹੀਂ ਹਿਲਦਾ।
ਹਾਂ ਹਾਂ
ਮਤਲਬ ਆਪਾਂ ਇੱਥੋਂ ਦੇ ਟ੍ਰੈਫਿਕ ਨਿਯਮ ਕਿੰਨੇ ਸਖਤ ਆ, ਮਾੜੀ ਮਾੜੀ ਗੱਲ ਤੇ ਆਪਣਾ ਚਲਾਨ ਹੋ ਜਾਂਦਾ।
ਹਾਂਜੀ ਹਾਂ
ਤੇ ਜਦੋਂ ਮੰਨ ਲਓ ਇੱਥੇ ਆਪਾਂ ਪ੍ਰੋਟੈਸਟ 'ਚ ਹੁਣ ਕੁਛ ਮਾੜੇ ਜਿਹੇ ਨਾਅਰੇ ਲਾਉਣ ਲੱਗ ਪਈ, ਆਪਾਂ ਨੂੰ ਚੱਕ ਕੇ ਲਿਜਾ ਕੇ ਅੱਧੇ ਘੰਟੇ ਦਾ ਹੋ ਸਕਦਾ ਆਪਣੇ ਤੇ ਐਫ ਆਈ ਆਰ ਵੀ ਹੋ ਜੇ, ਤਾਂ
ਹੂੰ ਔਰ ਇਹਦੇ ਇਨਸਾਫ ਲਈ ਵੀ ਕੱਲ ਦੋ ਤਿੰਨ ਅਸੀਂ ਵੀਡੀਓ ਦੇਖੀਆਂ, ਚੱਕੇ ਜਾ ਰਹੇ ਆ ਵਿਦਿਆਰਥੀ।
ਚੱਕੇ ਜਾ ਰਹੇ ਆ ਬਈ ਇਹ ਗੱਲ। ਪਰ ਜਦੋਂ ਉੱਥੇ ਅਸੀਂ ਖੜੇ ਆ, ਉੱਥੇ ਮੁੰਡੇ ਦਾ ਕਤਲ ਹੋ ਰਿਹਾ, ਉੱਥੇ ਕੁਛ ਨਹੀਂ ਹੋ ਰਿਹਾ, ਪੁਲਿਸ ਪਤਾ ਨਹੀਂ ਕਿੱਥੇ ਗਾਇਬ ਆ ਪੁਲਿਸ।
ਹੂੰ ਹੂੰ
ਉਹ ਕਹਿੰਦੇ ਸਾਡਾ ਅਧਿਕਾਰ ਖੇਤਰ ਨਹੀਂ।
ਹੂੰ
ਅਧਿਕਾਰ ਖੇਤਰਾਂ ਦੇ ਜਦੋਂ ਤੋਂ ਰੋਬ ਜਮਾਉਣਾ, ਜਦੋਂ ਤੱਕ ਕਿਸੇ ਲੋਕਾਂ ਨੂੰ ਦੱਬਣਾ, ਸਟੂਡੈਂਟਾਂ ਦੇ ਰਾਈਟ ਦੱਬਣੇ ਆ, ਉਹ ਤਾਂ ਉਹਨਾਂ ਦੇ ਅਧਿਕਾਰ ਖੇਤਰ 'ਚ ਆ।
ਜੀ
ਪਰ ਜਦੋਂ ਕਾਤਲਾਂ ਨੂੰ ਫੜਨਾ, ਕਿਸੇ ਕਤਲ ਨੂੰ ਰੋਕਣਾ, ਉਹ ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੋ ਜਾਂਦਾ।
ਹੂੰ ਜੀ
ਮਤਲਬ ਕੱਲ੍ਹ ਜਿਵੇਂ ਪ੍ਰੋਟੈਸਟ ਸੀਗਾ ਇੱਥੇ, ਤਾਂ ਇੱਥੇ ਡੀਐਸਪੀ ਆ ਕੇ ਸਾਨੂੰ ਸਿੱਧੀਆਂ ਧਮਕੀਆਂ ਦਿੰਦਾ ਵੀ ਤੁਹਾਡੇ ਪਰਚੇ ਪਾਊਂਗਾ, ਤੁਹਾਡੇ ਕਰੀਅਰ ਖਰਾਬ ਕਰ ਦੂੰਗਾ, ਵੀ ਤੁਹਾਨੂੰ ਦੱਸੂੰਗਾ ਪ੍ਰੋਟੈਸਟ ਕਰਨਾ ਕੀ ਹੁੰਦਾ। ਮਤਲਬ ਬਚਾ ਕਿਹਨੂੰ ਰਿਹਾ ਸੀ? ਚੀਫ ਸਿਕਿਉਰਿਟੀ ਨੂੰ। ਜਿਹੜਾ ਚੀਫ ਸਿਕਿਉਰਿਟੀ ਨੂੰ ਸ਼ਰਮ ਮੰਨਦੇ ਹੋਏ ਬੰਦੇ ਨੂੰ ਇੰਨੀ ਕੁ ਤਾਂ ਸ਼ਰਮ ਹੋਣੀ ਚਾਹੀਦੀ ਆ ਕਿ ਇੱਕ ਮੁੰਡਾ ਮਰ ਗਿਆ, ਸਿਕਿਉਰਿਟੀ ਦੀ ਜ਼ਿੰਮੇਵਾਰੀ ਮੇਰੀ ਆ ਤੇ ਮੈਂ ਸ਼ਰਮ ਮੰਨਦਾ ਹੋਇਆ ਰੈਜੀਗਨੇਸ਼ਨ ਦੇਣਾ। ਪਰ ਬੰਦਿਆਂ ਦੀ ਧੌਣ 'ਚ ਕਿੱਲੇ ਹੀ ਐਡੇ ਐਡੇ ਆ, ਉਹ ਧੌਣ 'ਚ ਕਿੱਲੇ ਆ ਜਿਹੜੇ ਉਹ ਆਪੇ ਨਹੀਂ ਨਿਕਲਣੇ, ਉਹ ਸਟੂਡੈਂਟਾਂ ਨੂੰ ਇਕੱਠੇ ਹੋ ਕੇ ਹੀ ਲੜਨੇ ਪੈਣੇ ਆ।
ਜੀ
ਇਹ ਤਾਂ ਇਹ ਸਟੂਡੈਂਟਾਂ ਨੂੰ ਵੀ ਅਪੀਲ ਆ ਕਿ ਬਾਈ ਇਹ ਤਾਂ ਇਹੋ ਜਿਹੀ ਆ, ਇਹਨਾਂ ਨੂੰ ਨਾ ਤਾਂ ਕਿਸੇ ਦੀ ਮੌਤ ਨਾਲ ਫਰਕ ਪੈਂਦਾ, ਨਾ ਕਿਸੇ ਦੇ ਨੌਜਵਾਨ ਜਾਨ ਨਾਲ ਫਰਕ ਪੈਂਦਾ। ਕਹਿਣ ਨੂੰ ਇਹ ਕਹਿ ਦਿੰਦੇ ਆ, ਹੁਣ ਪ੍ਰੋਟੈਸਟ ਦਾ ਕਹਿ ਦੇਣਗੇ ਅਸੀਂ ਤੁਹਾਡੇ ਪਿਓ ਮਰ ਗਿਆ, ਮਾਂ ਮਰ ਗਏ ਆ, ਵੀ ਸਾਡੀ ਗੱਲ ਮੰਨ ਲਓ, ਪ੍ਰੋਟੈਸਟ ਤੋਂ ਉੱਠ ਕੇ ਖੜੋ।
ਜੀ ਹਾਂ
ਪਰ ਜਿਹੜਾ ਮੁੰਡਾ ਮਰ ਗਿਆ ਉਹਨੂੰ ਨਹੀਂ ਇਹ ਪੁੱਤ ਸਮਝਦੇ।
ਮਤਲਬ ਆਪਦਾ ਪੁੱਤ ਮਰਿਆ ਹੋਵੇ ਜੇ, ਜਦੋਂ ਕਹਿੰਦੇ ਆ ਵੀ ਅਸੀਂ ਤੁਹਾਡੇ ਮਾਪਿਆਂ ਵਰਗੇ ਆ, ਤਾਂ ਪੁੱਤ ਤੁਹਾਡਾ ਵੀ ਮਰਿਆ, ਕੋਈ ਮਾੜੀ ਮੋਟੀ ਸ਼ਰਮ ਕਰੋ। ਮਤਲਬ ਕੱਲ੍ਹ ਤੁਸੀਂ ਮੀਡੀਆ 'ਚ ਦੇਖਿਆ, ਜਦੋਂ ਇਹ ਸਵਾਲਾਂ ਦੇ ਜਵਾਬ ਦੇਣ ਆਉਂਦੇ ਆ ਤਾਂ ਡੀਨ ਹੱਸ ਹੱਸ ਕੇ ਜਵਾਬ ਦੇ ਰਿਹਾ। ਮਤਲਬ ਬੰਦੇ ਨੂੰ ਕੋਈ ਮਾੜੀ ਮੋਟੀ ਤਾਂ ਬੇਸ਼ਰਮੀ ਹੋਵੇ, ਕੋਈ ਮਾੜਾ ਮੋਟਾ ਤਾਂ ਦੁੱਖ ਹੋਵੇ। ਇਹਨਾਂ ਨੂੰ ਦੁੱਖ ਕੁਛ ਨਹੀਂ ਗਾ, ਦੁੱਖ ਸਿਰਫ ਇੰਨਾ ਕੁ ਆ ਕਿ ਸਾਡੀ ਜ਼ਿੰਮੇਵਾਰੀ ਬਣ ਗਈ ਕਿ ਸਾਨੂੰ ਸਵਾਲ ਹੋ ਰਹੇ ਆ, ਇਹ ਦੁੱਖ ਆ। ਮੁੰਡੇ ਮਰੇ ਦਾ ਕੋਈ ਦੁੱਖ ਨਹੀਂ ਗਾ।
ਪੰਜਾਬ ਯੂਨੀਵਰਸਿਟੀ ਦੇ ਅੰਦਰ ਜਿਹੜਾ ਇਹ ਪ੍ਰੋਟੈਸਟ ਚੱਲ ਰਿਹਾ, ਬੇਸ਼ੱਕ ਇੱਥੇ ਗਿਣਤੀ ਹੁਣ ਘੱਟ ਦਿਖਾਈ ਦੇ ਰਹੀ ਹੈ, ਪਰ ਅਸੀਂ ਜਦੋਂ ਕੈਮਰਾ ਆਲੇ ਦੁਆਲੇ ਘੁਮਾਵਾਂਗੇ ਤੇ ਇੱਥੇ ਪੁਲਿਸ ਮੁਲਾਜ਼ਮਾਂ ਦੀ ਗਿਣਤੀ ਬਹੁਤ ਵੱਡੀ ਹੈ। ਪੁਲਿਸ ਥਾਂ ਥਾਂ ਚੱਪੇ ਚੱਪੇ ਤੇ ਲਾ ਦਿੱਤੀ ਗਈ। ਇਹਨਾਂ ਵਿਦਿਆਰਥੀਆਂ ਦਾ ਸਵਾਲ ਹੈ ਕਿ ਪੁਲਿਸ ਦੀ ਜਦੋਂ ਜ਼ਰੂਰਤ ਹੁੰਦੀ ਹੈ ਯੂਨੀਵਰਸਿਟੀ ਦੇ ਵਿੱਚ ਸੁਰੱਖਿਆ ਲਈ, ਉਦੋਂ ਪੁਲਿਸ ਕਿੱਥੇ ਹੁੰਦੀ ਹੈ? ਬਾਅਦ ਵਿੱਚ ਵੱਡੀ ਫੌਜ ਜਾਂ ਛਾਉਣੀ ਬਣਾ ਦੇਣਾ ਯੂਨੀਵਰਸਿਟੀ ਨੂੰ, ਉਹਦੇ ਨਾਲ ਕੋਈ ਵੀ ਫਰਕ ਨਹੀਂ ਪੈਣ ਵਾਲਾ। ਇਸੇ ਕਰਕੇ ਤੁਸੀਂ ਦੇਖ ਸਕਦੇ ਆ ਕੈਮਰੇ ਦੀ ਅੱਖ ਨਾਲ ਕਿ ਬਹੁਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਹੈ ਜਿਹੜੇ ਇੱਥੇ ਪੁਲਿਸ ਦੇ ਅੱਜ ਤਾਇਨਾਤ ਕੀਤੇ ਗਏ ਆ। ਪਰ ਇਹਨਾਂ ਵਿਦਿਆਰਥੀਆਂ ਦਾ ਸਵਾਲ ਹੈ ਕਿ ਉਸ ਦਿਨ ਪੁਲਿਸ ਕਿੱਥੇ ਸੀ, ਜੋ ਕੰਮ ਕਰਨਾ ਬਣਦਾ ਸੀ ਉਸ ਦਿਨ ਕਿਉਂ ਨਹੀਂ ਕੀਤਾ ਗਿਆ? ਇਹ ਪ੍ਰੋਟੈਸਟ ਦੀ ਅਸੀਂ ਤਸਵੀਰ ਦਿਖਾਈ ਹੈ, ਜਿੱਥੇ ਲਿਖੇ ਹੋਏ ਨੇ, ਜਿਹੜੇ ਫਲੈਕਸ ਵੀ ਲਗਾ ਦਿੱਤੇ ਗਏ ਨੇ, ਇਹ ਜਿਹੜੇ ਚਾਰਟ ਲੱਗੇ ਹੋਏ ਨੇ ਤੁਸੀਂ ਦੇਖ ਸਕਦੇ ਹੋ, ਜਸਟਿਸ ਚਾਹੁੰਦੇ ਨੇ, ਕਿਉਂਕਿ ਅਦਿੱਤਿਆ ਠਾਕੁਰ ਜਿਹੜਾ ਅਠਾਰਾਂ ਉੱਨੀ ਸਾਲ ਦਾ ਵਿਦਿਆਰਥੀ ਜਿਸ ਦਾ ਕਤਲ ਕਰ ਦਿੱਤਾ ਗਿਆ ਚਾਕੂ ਮਾਰ ਕੇ, ਉਹਦੇ ਸਰੀਰ ਦੇ ਉੱਤੇ ਇੰਨੇ ਵਾਰ ਕੀਤੇ ਗਏ ਕਿ ਬਚਣ ਦੀ ਕੋਈ ਗੁੰਜਾਇਸ਼ ਹੀ ਨਹੀਂ ਸੀ, ਕਿਉਂਕਿ ਅੱਧਾ ਪੌਣਾ ਘੰਟਾ ਕਿਹਾ ਜਾ ਰਿਹਾ ਕਿ ਉੱਥੇ ਤੜਫਦਾ ਰਿਹਾ ਵਿਦਿਆਰਥੀ। ਹੋਰ ਵਿਦਿਆਰਥੀ ਵੀ ਇੱਥੇ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਸੋਚਣਾ, ਕੀ ਮੰਨਣਾ ਹੈ। ਬਾਈ ਜੀ, ਵੈਸੇ ਤੇ ਅਸੀਂ ਸਾਰੀਆਂ ਗੱਲਾਂ ਕਰ ਲਈਆਂ ਇਸ ਘਟਨਾ ਦੇ ਬਾਰੇ, ਤੁਸੀਂ ਇੱਥੇ ਇਨਸਾਫ ਲਈ ਬੈਠੇ ਹੋ, ਗਿਣਤੀ ਬਹੁਤ ਥੋੜ੍ਹੀ ਅੱਜ ਸਾਨੂੰ ਦਿਖ ਰਹੀ ਹੈ, ਤੁਸੀਂ ਕੋਈ ਅਗਲੀ ਕਾਲ ਵੀ ਦੇਣ ਜਾ ਰਹੇ ਹੋ? ਜੇ ਨਹੀਂ ਸੁਣੀ ਜਾਂਦੀ ਵੱਡਾ ਇਕੱਠ ਵੀ ਹੋ ਸਕਦਾ ਵਿਦਿਆਰਥੀਆਂ ਦਾ।
ਇਹ ਗਿਣਤੀ ਇਸ ਕਰਕੇ ਘੱਟ ਹੈ ਬਾਈ ਜੀ, ਕਿਉਂਕਿ ਦੋ ਦਿਨ ਛੁੱਟੀਆਂ ਨੇ, ਕੈਂਪਸ ਬੰਦ ਹੈ।
ਜੀ।
ਅਸੀਂ ਹੋ ਸਕਦਾ ਸ਼ਾਮ ਤੱਕ ਕੋਈ ਸਿੰਬੋਲਿਕ ਕੈਂਡਲ ਮਾਰਚ ਵਗੈਰਾ ਕਰੀਏ। ਸਾਰੀ ਵਿਭਾਗ ਜਿੰਨੀ ਇੱਥੇ ਜੈਕ ਕਮੇਟੀ ਬੈਠੀ ਹੈ, ਸਾਰਿਆਂ ਦੀ ਮੀਟਿੰਗ ਸੱਦ ਕੇ ਅਸੀਂ ਕਰਦੇ ਹਾਂ। ਤੇ ਜਦੋਂ ਵਰਕਿੰਗ ਡੇ ਹੈ, ਸਾਡੀ ਵੱਡੀ ਕੋਲ ਹੈ ਤੇ ਹਰੇਕ ਯੂਨੀਵਰਸਿਟੀ ਦੇ ਸਟੂਡੈਂਟ ਨੂੰ ਅਪੀਲ ਹੈ ਕਿ ਸਾਡੇ ਨਾਲ ਇਸ ਮੁਹਿੰਮ 'ਚ ਜੁੜੋ, ਕਿਉਂਕਿ ਜੇ ਅੱਜ ਇਹ ਇੱਕ ਬੱਚੇ ਨਾਲ ਵਾਪਰ ਸਕਦਾ, ਕੱਲ੍ਹ ਨੂੰ ਮੇਰਾ ਨੰਬਰ ਵੀ ਹੋ ਸਕਦਾ ਤੇ ਉਹਨਾਂ ਦੇ ਵੀ ਕਿਸੇ ਦਾ ਵੀ ਹੋ ਸਕਦਾ। ਤਾਂ ਸਾਰੇ ਸਟੂਡੈਂਟਸ ਨੂੰ, ਸਾਰੀ ਸਟੂਡੈਂਟ ਪਾਰਟੀਆਂ ਨੂੰ ਤੁਹਾਡੇ ਚੈਨਲ ਲਈ ਮੈਂ ਬੇਨਤੀ ਕਰੂੰਗਾ ਵੀ ਜਿਹੜਾ ਵੀ ਨੋਰਮਲ ਬੱਚਾ ਉਹ ਆਪਦੀ ਕਲਾਸਾਂ 'ਚੋਂ ਬਾਹਰ ਨਿਕਲ ਕੇ ਜਿਹੜਾ ਇਹ ਦੁਰਘਟਨਾ ਵਾਪਰੀ ਹੈ ਇਹਦੇ ਖਿਲਾਫ ਆਵਾਜ਼ ਉਠਾਈਏ ਤੇ ਆਪਾਂ ਆਪਣੇ ਜਿਹੜਾ ਦੋਸਤ ਹੈ ਉਹਨੂੰ ਇਨਸਾਫ ਦਵਾਈਏ।
ਜੀ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਜਿਨ੍ਹਾਂ ਦਾ ਮੰਨਣਾ ਹੈ ਕਿ ਅਸੀਂ ਇਨਸਾਫ ਦੀ ਖਾਤਰ ਇੱਥੇ ਆਏ ਹਾਂ ਔਰ ਇਹ ਧਰਨਾ ਇਸੇ ਕਰਕੇ ਚੱਲ ਰਿਹਾ। ਪੁਲਿਸ ਦਾ ਜਿਹੜਾ ਕੰਮ ਹੁੰਦਾ ਜਦੋਂ ਹੁੰਦਾ ਔਨ ਡਿਊਟੀ, ਉਦੋਂ ਤਾਂ ਕੀਤਾ ਨਹੀਂ ਜਾਂਦਾ, ਬਾਅਦ ਦੇ ਵਿੱਚ ਬੜੀਆਂ ਫਾਰਮੈਲਿਟੀਆਂ ਕੀਤੀਆਂ ਜਾਂਦੀਆਂ। ਇਸੇ ਕਰਕੇ ਵਿਦਿਆਰਥੀ ਰੋਹ ਦੇ ਵਿੱਚ ਨੇ, ਗੁੱਸੇ ਵਿੱਚ ਨੇ, ਲਗਾਤਾਰ ਪ੍ਰੋਟੈਸਟ ਚੱਲ ਰਿਹਾ ਔਰ ਇਹਨਾਂ ਦਾ ਕਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਨੂੰ ਕਾਲ ਦੇ ਕੇ ਵੱਡਾ ਇਕੱਠ ਵੀ ਕੀਤਾ ਜਾ ਸਕਦਾ, ਇਸ ਸੰਘਰਸ਼ ਨੂੰ ਅੱਗੇ ਵੀ ਵਧਾਇਆ ਜਾ ਸਕਦਾ। ਹੁਣ ਦੇਖਦੇ ਹਾਂ ਕਿ ਜਿਹੜੇ ਪ੍ਰੋਗਰਾਮ ਦੇ ਆਰਗੇਨਾਈਜ਼ਰ ਸੀ, ਸਿਰਫ ਤੇ ਸਿਰਫ ਉਹਨਾਂ ਉੱਤੇ ਨਜ਼ਲਾ ਸੁੱਟ ਕੇ ਕਾਰਵਾਈ ਹੋਏਗੀ ਜਾਂ ਜਿਹੜੇ ਅਸਲੀ ਕਾਤਲ ਨੇ ਉਹਨਾਂ ਨੂੰ ਵੀ ਫੜਿਆ ਜਾਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਸਾਰੀ ਕਾਰਵਾਈ ਨਿਰਭਰ ਕਰਦੀ ਹੈ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਉੱਤੇ, ਯੂਨੀਵਰਸਿਟੀ ਦੇ ਉੱਚ ਅਧਿਕਾਰੀਆਂ ਦੇ ਉੱਤੇ। ਦੇਖਦੇ ਹਾਂ ਕਿ ਕਦੋਂ ਇਸ ਮਸਲੇ ਨੂੰ ਅਮਲੀ ਜਾਮਾ ਪਹਿਨਾਇਆ ਜਾਂਦਾ ਹੈ। ਆਪਣੇ ਸਾਥੀ ਕੈਮਰਾਮੈਨ ਦੇ ਨਾਲ ਸੰਦੀਪ ਲਾਧੂਕਾ, A B C Punjab, Punjab university Chandigarh.